ਕੱਢ ਚਕਲਾ ਚੁਕਲਾ ਬਾਦਲਾ। ਮੈਂ ਤੜਕੇ ਦੇ 5 ਵੱਜ ਗਏ ਤੇ ਆਪਣਾ ਰੋਟੀ ਦਾ ਟਾਈਮ ਹੁਣ ਹੋਇਆ, ਵੇਖ ਲੈ। ਉਹ ਵੀ ਹਜੇ ਪਕਾਉਣੀਆਂ।
ਬਸ ਹੁਣ ਤਾਂ ਪੱਕ ਗਈਆਂ।
ਅੱਧਾ ਘੰਟਾ ਤਾਂ ਲੱਗ ਹੀ ਜਾਣਾ ਪਕਾਉਣ, ਘੰਟਾ ਤਾਂ ਲੱਗ ਹੀ ਜਾਣਾ। ਅੱਧਾ ਘੰਟਾ ਪਕਾਉਣ ਦਾ, ਅੱਧਾ ਘੰਟਾ ਖਾਣ ਦਾ। ਤੇ 6 ਵੱਜ ਜਾਣੇ ਆ। ਤੇ 6 ਵਜੇ ਸੁੱਤੇ ਤੇ ਵੇਖ ਲੈ ਵੀ ਆਪਾਂ 7 ਵਜੇ ਨੂੰ ਫਿਰ ਤਿਆਰ ਹੋਵਾਂਗੇ ਉੱਠ ਕੇ ਤੁਰਨ ਨੂੰ। ਤੇ ਮਾੜਾ ਜਿਹਾ ਇਹ ਪਿੱਛੇ, ਆਹ ਪਿੱਛਾ ਜਿਹਾ ਪਾਸੇ ਕਰ ਮਾੜਾ, ਮੈਂ ਰੋਟੀ ਵੇਲਦੀ ਵੇਖਣੀ ਆ। ਅੱਛਾ। ਵੀਡੀਓ ਬਣਾਉਣੀ ਉਹਦੀ। ਹਾਂ, ਇਹ ਵੇਖਣਾ ਟੇਢੇ ਮਣ ਕਰਤੇ ਤੇ। ਇੱਥੇ ਰੱਖ ਆ ਬਾਦਲ। ਇਹ ਬਣਾਉਂਦਾ ਰੋਟੀ ਵੇਲਾ, ਰੋਟੀ ਦਾ ਰੇਲਾ ਵੇਖ ਤੇ। ਬੱਲੇ ਬਾਦਲਾ ਤੇਰੇ, ਬੱਲੇ ਤੇਰੇ, ਬੱਲੇ ਤੇਰੇ, ਵਾਕਈ ਭੈਣ ਨਹੀਂ ਯਾਰ, ਬੰਦਾ ਵਾਕਈ ਕਾਰੀਗਰ ਆ। ਕੁੜੀ ਆ ਵੀ ਚਕਲੇ ਦੇ ਐ ਇੱਕੋ ਜਿਹੀ ਰੋਟੀ ਪਈ ਆ ਦੋਵੇਂ ਪਾਸੇ, ਵੇਖ ਲਾ, ਚਾਰ ਚਫੇਰੇ ਐ ਗੋਲ ਗੋਲ ਵੇਖ ਇੱਧਰ। ਆ ਬੱਲੇ ਤੇਰੇ, ਬੱਲੇ ਤੇਰੇ ਬਾਦਲਾ। ਹੁਣ ਇੱਧਰ ਮਾੜੀ ਸ਼ਕਲ ਵਿਖਾ ਦੇ, ਇੱਧਰ ਮੂੰਹ ਵਿਖਾ, ਇੱਥੇ ਰੱਖ, ਆ ਬਾਦਲਾ।
ਆ ਜੀ ਬਾਦਲ। 96 95।